ਕੰਗਨਾ ਰਣੌਤ ਵੱਲੋਂ ਸਮੇਂ-ਸਮੇਂ ਤੇ ਪੰਜਾਬ ਤੇ ਤੰਜ ਕੱਸਿਆ ਜਾਂਦਾ। ਪਹਿਲਾਂ ਪੰਜਾਬ ਤੇ ਤੰਜ ਕੱਸਿਆ ਕਿ ਹਿਮਾਚਲ ਦੇ ਵਿੱਚ ਜਿਹੜਾ ਨਸ਼ਾ ਆਉਂਦਾ ਹੈ, ਉਹ ਪੰਜਾਬ ਤੋਂ ਪਾਕਿਸਤਾਨ ਤੋਂ ਆਉਂਦਾ।
ਵਿੱਚ ਪੰਜਾਬ ਚ ਉੱਗਦਾ ਹੈ ਨਸ਼ਾ, ਖਬਰਾਂ ਹਿਮਾਚਲ ਦੇ ਵਿੱਚ ਦੀ ਇੱਧਰ ਨੂੰ ਆਉਂਦਾ ਹੈ। ਜਦ ਫੜਦੀ ਆ ਭੰਡਦੀ ਆ, ਪੰਜਾਬ ਨੂੰ ਭੰਡਦੀ ਆ। ਕੀ ਗੱਲ ਬਈ, ਪੰਜਾਬ ਨੇ ਦੱਸ ਉਹਦਾ ਕੀ ਮਾੜਾ ਕੀਤਾ? ਹੁਣ ਐਮਪੀ ਹੋ ਕੇ ਵੀ ਅਕਲ ਨਹੀਂ ਆਈ ਹੈ। ਗੱਲ ਗੱਲ ਤੇ ਉਹ ਉਹ ਚੜਦੇ ਚੜਾਏ ਕੀ ਕਹਿੰਦੇ ਨੇ, ਹੈਂਕੜੀ ਦਿਖਾਉਣ ਲੱਗੀ, ਜੇ ਥੱਪੜ ਪਿਆ ਫੇਰ ਨਹੀਂ ਸੁਰਤ ਆਈ। ਹੋਰ ਕੁਛ ਨਹੀਂ ਕਹਿੰਦੀ, ਮੈਨੂੰ ਗੁੱਸਾ ਇਹੀ ਹੈ ਵੀ ਤੂੰ ਤਾਂ ਐਡੇ ਅਫਸਰ ਬਣਾਤੀ, ਚ ਕੁਰਸੀ ਤੇ ਬਿਠਾਤੀ, ਐਮਪੀ ਬਣ ਗਈ, ਹੁਣ ਤੇਰੀ ਪਾਵਰ ਹੈ, ਤੇਰੇ ਚ ਪਾਵਰ ਹੈ, ਤੂੰ ਉੱਥੇ ਬੰਦ ਕਰਕੇ ਦਿਖਾ। ਇਹ ਤਾਂ ਜਿਵੇਂ ਅਸੀਂ ਸਾਡੇ ਤਾਂ ਜ਼ੋਰ ਲਾਇਆ ਪਿਆ ਲੋਕਾਂ ਦਾ, ਛਡਾਉਣ ਤੇ ਵੀ, ਬੰਦ ਕਰਾਉਣ ਤੇ ਵੀ, ਮਰਨ ਮਾਰਨ ਤੇ ਫਿਰਦੇ, ਜਵਾਨੀ ਤਾਂ ਸਾਡੀ ਖਤਮ ਕਰਤੀ।
ਦੀ ਹੈ।
ਇਹ ਤਾਂ ਹਰ ਵਾਰੀ ਬੇਸ਼ਰਮ ਤੀਵੀਂ ਹੋ ਗਈ, ਤੀਵੀਂ ਹੋ ਕੇ ਤੀਵੀਆਂ ਨੂੰ ਭੰਡਦੀ ਆ।
ਹਾਂ ਹਾਂ
ਦੋ ਗੇੜੇ ਲਾ ਆਉਂਦੇ ਹਿਮਾਚਲ ਚ ਅਸੀਂ, ਇੱਥੋਂ ਜਾਣਾ ਤੀ, ਸਾਡੇ ਹੀ ਕੀ ਕਹਿੰਦੇ ਨੇ ਨਾ ਪਹੁੰਚੀ ਹੋ ਗਈ।
ਹਾਂ ਹਾਂ ਅੱਛਾ,
ਇਹਦੀ ਕੀ ਸੱਤਿਆ ਤੀ ਐਮਪੀ ਬਣ ਜਾਂਦੀ।
ਨੇ ਮਾਤਾਵਾਂ ਨੂੰ ਕਿਹਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਸੌ ਸੌ ਤੇ ਆਈਆਂ ਹੈਗੀਆਂ, ਫਿਰ ਤੁਹਾਨੂੰ ਪਤਾ ਮਾਨਹਾਨੀ ਦਾ ਜਦੋਂ ਉਹਨਾਂ ਤੇ ਪਰਚਾ ਵੀ ਹੋਇਆ ਤੇ ਫਿਰ ਹੁਣ ਜ਼ਮਾਨਤ ਦੀ ਅਰਜ਼ੀ ਵੀ ਰੱਦ ਹੋ ਗਈ, ਤਾਂ ਫਿਰ ਬਾਰ-ਬਾਰ ਨਹੀਂ ਟਿਕਦੀ।
ਬਾਈ ਸਾਨੂੰ ਪਤਾ ਇਹਦੀ ਅਪੀਲ ਖਾਰਜ ਕਰਤੀ, ਜਿੱਤ ਕੇ ਦਿਖਾਵੇ, ਇੱਕਣੇ ਫਿਰੂ ਭੜਕਦੀ, ਦੇਖੇ ਛੇੜ ਕੇ ਭੂੰਡਾਂ ਦੇ ਖੱਖਰ ਨੂੰ।
ਪਰ ਬੇਬੇ ਹੁਣ ਤਾਂ
ਉਹਦੇ ਦਿਮਾਗ 'ਚ ਫਰਕ ਆ, ਉਹਦਾ ਡੀਐਨਏ ਚੈੱਕ ਕਰਾਉਣਾ ਚਾਹੀਦਾ ਵੀ ਹੈ ਇਹ ਕਿਹੜੇ ਅਸਲੇ ਦੀ।
ਜੀ ਬਿਲਕੁਲ।